ਦੋਸਤੋ, ਸਤਿ ਸ੍ਰੀ ਅਕਾਲ। ਪਿੰਡਾਂ 'ਚ ਨਾ ਯਾਰ ਜਿਹੜੀਆਂ ਆ ਕੇ ਯੂਪੀ ਵਾਲੇ ਜਾਂ ਕੁਝ ਦੂਜੀਆਂ ਸਾਈਡਾਂ ਤੋਂ ਆ ਕੇ ਕਹਿੰਦੇ, ਯਾਰ ਇਹ ਯੂਪੀ ਕਾ ਗੁੜ ਆਇਆ ਹੈ। ਇਹ ਮਿੱਤਰੋ ਕੈਮੀਕਲ ਹੈ। ਪਹਿਲਾਂ ਉਹ ਬਰਗਾੜੀ ਗੁੜ ਵਾਲੇ ਸੱਜਣ ਜਿਹੜੇ ਆਪ ਟੀਚਰ ਆ ਬਾਈ ਭੁਪਿੰਦਰ ਹੋਰੀ, ਉਹਨਾਂ ਦਾ ਬਰਗਾੜੀ ਗੁੜ ਦਾ ਜਿਹੜਾ ਬ੍ਰਾਂਡ ਆ ਨਾ, ਉਹਨਾਂ ਨੇ ਆਪ ਤਿਆਰ ਕੀਤਾ ਦਸ ਸਾਲਾਂ 'ਚ ਤੇ ਸੌ ਰੁਪਈਏ ਕਿਲੋ ਦਿੰਦੇ ਐ। ਉਹ ਅਮਰੀਕਾ ਤੱਕ, ਮਤਲਬ ਫੋਰਨ ਦੇ ਬਹੁਤ ਸਾਰੇ ਦੇਸ਼ਾਂ 'ਚ ਉਹਨਾਂ ਦਾ ਗੁੜ ਜਾਂਦਾ ਹੈ, ਜਿਹੜਾ ਉਹ ਪਾਰਸਲ ਰਾਹੀਂ ਭੇਜਦੇ ਹੈ। ਉਸ ਤੋਂ ਅੱਗੇ ਆ ਗਿਆ ਲੱਖੇ ਸਿਧਾਣੇ ਦਾ, ਜਿਨ੍ਹਾਂ ਨੇ ਬਾਹਰ ਲਿਖ ਕੇ ਲਾਇਆ ਕਿ ਜੇਕਰ ਗੁੜ ਦੇ ਵਿੱਚ ਕੋਈ ਬੰਦਾ ਮਿਲਾਵਟ ਸਾਬਤ ਕਰ ਦੇਵੇ ਤਾਂ ਉਹਨੂੰ ਲੱਖ ਰੁਪਈਆ ਮੌਕੇ ਤੇ ਇਨਾਮ। ਨਾਲ ਲੈਬੋਰਟਰੀ ਵਾਲੇ ਲਿਆਓ, ਟੈਸਟਿੰਗ ਰਿਪੋਰਟਾਂ ਵਾਲੇ ਲਿਆਓ, ਸੈਂਪਲ ਭਰਾਓ ਤੇ ਸਾਡਾ ਗੁੜ, ਸ਼ੱਕਰ ਜੋ ਵੀ ਬਣਦੀ ਹੈ ਚੀਜ਼ ਚੈੱਕ ਕਰਵਾਓ, ਲੱਖ ਰੁਪਈਆ ਇਨਾਮ। ਬਾਹਰ ਲਿਖ ਕੇ ਲਾਇਆ ਅਗਲਿਆਂ ਦੇ ਫਲੈਕਸ। ਹੁਣ ਗੱਲ ਕਰਦੇ ਹਾਂ ਜਿਹੜੇ ਪਿੰਡਾਂ 'ਚ ਮਿੱਤਰੋ ਵੇਚਣ ਆਉਂਦੇ ਆ, ਘੱਟੋ ਘੱਟ ਹਜ਼ਾਰ ਤੋਂ ਪੰਦਰਾਂ ਸੌ ਟਰਾਲੀ ਆ ਦੋ ਤਿੰਨ ਮਹੀਨਿਆਂ 'ਚੋਂ ਵੇਚਦੇ ਆ। ਤੇ ਯੂਪੀ 'ਚ ਕੀ ਹੈ ਬਾਈ ਜੀ, ਹਰ ਇੱਕ ਕਿਲੋਮੀਟਰ ਤੇ ਇੱਕ ਇੱਕ ਘਲਾੜਾ ਹੈ, ਹਰ ਕਿਲੋਮੀਟਰ ਤੇ ਜਾ ਕੇ ਚੈੱਕ ਕਰ ਲਿਓ। ਇੰਨਾ ਗੁੜ ਯਾਰ ਕਿੱਥੇ ਜਾਂਦਾ? ਸਮਝ ਗਏ ਨਾ? ਸੱਤਰ ਰੁਪਏ ਕਿਲੋ ਵੇਚਦੇ ਆ ਉਹ। ਤਾਂ ਇਹ ਕੈਮੀਕਲ ਹੈ। ਕੋਈ ਵੀ ਨਾ ਤਾਂ ਸਿਹਤ ਮਹਿਕਮੇ ਦਾ, ਨਾ ਕੋਈ ਹੋਰ ਸੱਜਣ ਜਿਹੜੇ ਸੈਂਪਲ ਭਰਦੇ ਹੁੰਦੇ ਆ ਪੈਸੇ ਲੈਣ ਵਾਸਤੇ ਆ ਹੋਟਲਾਂ ਹਾਟਲਾਂ ਤੋਂ, ਕੋਈ ਬੰਦਾ ਉਹਨਾਂ ਨੂੰ ਕਦੇ ਵੀ ਆ ਕੇ ਚੈੱਕ ਨਹੀਂ ਕਰਦਾ, ਅੱਜ ਨਹੀਂ ਕਿੰਨੇ ਹੀ ਸਾਲਾਂ ਤੋਂ। ਪਰ ਹੁਣ ਲੋਕਾਂ ਨੂੰ ਜਾਗਰਤ ਹੋਣ ਦੀ ਲੋੜ ਹੈ। ਜਦੋਂ ਤੁਹਾਡੀ ਸੱਥ ਦੇ ਵਿੱਚ ਟਰਾਲੀ ਆ ਗਈ, ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ ਦੇਤੀ, ਅਨਾਉਂਸਮੈਂਟ ਕਰਤੀ, ਉਸੇ ਵੇਲੇ ਆਪਦਾ ਕੈਮਰਾ ਚੱਕੋ, ਉਹਨਾਂ ਨੂੰ ਕਹੋ, ਬੋਲੋ ਬਾਈ ਜੀ ਕਿੱਥੋਂ ਆਏ ਹੋ, ਕੀ ਭਾਅ ਗੁੜ ਹੈ, ਤੇ ਜੇਕਰ ਇਹਦੇ ਵਿੱਚ ਮਿਲਾਵਟ ਨਹੀਂ ਤਾਂ ਤੁਸੀਂ ਆਪਣੇ ਦੀਨ ਅਮਾਨ ਨਾਲ ਦੱਸ ਦਿਓ, ਤੇ ਜੇਕਰ ਮਿਲਾਵਟ ਨਹੀਂ ਤਾਂ ਪੰਜਾਹ ਪੰਜਾਹ ਹਜ਼ਾਰ ਦੀ ਸ਼ਰਤ, ਜਾਂ ਜਿੱਤ ਲਓ ਤੇ ਜਾਂ ਇੱਥੋਂ ਟੈਂਡ ਫੋੜੀ ਚੱਕੋ ਤੇ ਆਖੋ ਵੀ ਸਾਡਾ ਗੁੜ ਕੈਮੀਕਲ ਵਾਲਾ, ਅਸੀਂ ਲੋਕਾਂ ਨੂੰ ਬਿਮਾਰੀਆਂ, ਬੱਚੇ ਖਾਂਦੇ ਐ, ਚੂਰੀ ਕੁੱਟ ਕੇ ਸਕੂਲ ਲੈ ਕੇ ਜਾਂਦੇ ਐ, ਤਾਂ ਕਿੱਥੋਂ ਤੱਕ ਉਹ ਲਾਈਨ ਬਣ ਕੇ ਜਾਂਦੀ ਹੈ, ਕਿੰਨੀਆਂ ਬਿਮਾਰੀਆਂ ਇਹ ਯੂਪੀ ਵਾਲੇ ਵੰਡ ਕੇ ਜਾਂਦੇ ਆ ਜਿਹੜੇ ਗੁੜ ਵੇਚਣ ਆਉਂਦੇ ਆ। ਮਿੱਤਰੋ ਧਿਆਨ ਰੱਖ ਲਓ, ਕੈਮਰੇ ਚੱਕੋ। ਜਿਵੇਂ ਕਿਸਾਨ ਯੂਨੀਅਨਾਂ ਨੇ ਜਦੋਂ ਕਿਸਾਨ ਅੰਦੋਲਨ ਲੜਿਆ ਸਾਰੇ ਪੰਜਾਬ ਨੇ, ਮਤਲਬ ਸਾਰੇ ਸੂਬਿਆਂ ਨੇ ਲੜਿਆ, ਪੰਜਾਬ ਨੇ ਅਗਵਾਈ ਕੀਤੀ। ਤਾਂ ਉੱਥੇ ਹਰ ਇੱਕ ਸੱਜਣ ਕੈਮਰੇ ਨੂੰ ਫੇਸ ਕਰਨਾ ਸਿੱਖ ਗਿਆ ਸੀ, ਕੈਮਰੇ ਅੱਗੇ ਬੋਲਣਾ ਸਿੱਖ ਗਿਆ ਸੀ, ਤੱਥਾਂ ਨਾਲ ਗੱਲ ਕਰਨੀ ਸਿੱਖ ਗਿਆ ਸੀ, ਸਵਾਲ ਕਰਨੇ ਸਿੱਖ ਗਿਆ ਸੀ। ਉਵੇਂ ਅਗਰੈਸਿਵ ਹੋ ਕੇ ਨਹੀਂ, ਨਿਮਰਤਾ ਨਾਲ ਵੀ ਭਾਈ ਸਾਹਿਬ ਜੀ, ਤੁਸੀਂ ਜਿਹੜੇ ਧਰਮ ਦੇ ਹੋ ਉਹ ਧਰਮ ਨੂੰ ਯਾਦ ਕਰਕੇ ਤੇ ਆਪਦੇ ਦਿਲ ਤੇ ਹੱਥ ਰੱਖ ਕੇ ਕਹਿ ਦਿਓ ਕਿ ਮੈਨੂੰ ਮੇਰੇ ਬੱਚਿਆਂ ਦੀ ਕਸਮ, ਇਹ ਗੁੜ ਦੇ ਵਿੱਚ ਕੈਮੀਕਲ ਨਹੀਂ ਜਾਂ ਇਹ ਨੁਕਸਾਨਦੇਹ ਜ਼ਿੰਦਗੀ ਵਾਸਤੇ ਨਹੀਂ। ਨੰਬਰ ਦੋ, ਇੱਕ ਹੁੰਦਾ ਮਿੱਤਰੋ ਮਿੱਠਾ ਸੋਡਾ, ਉਹ ਤਾਂ ਇਹ ਪਾਉਂਦੇ ਹੀ ਪਾਉਂਦੇ ਐ। ਇੱਕ ਪਾਪੜੀ ਆਉਂਦੀ ਹੈ, ਉਹ ਪਾਉਂਦੇ ਐ। ਇੱਕ ਖਾਰਾ ਸੋਡਾ ਪਾਉਂਦੇ ਐ। ਇੱਕ ਰਿੰਡਾਂ ਦਾ ਤੇਲ ਹੁੰਦਾ ਜਿਹੜਾ ਸਾਬਣ 'ਚ ਪੈਂਦਾ, ਉਹ ਪਾਉਂਦੇ ਐ। ਤੇ ਰੰਗ ਤੁਹਾਨੂੰ ਪਤਾ ਹੀ ਹੈ, ਉਹ ਤਾਂ ਪਾਉਣਾ ਹੀ ਪਾਉਣਾ। ਇੰਨੇ ਕੈਮੀਕਲਾਂ ਨਾਲ ਗੁੜ ਤਿਆਰ ਹੋ ਕੇ ਆਉਂਦਾ ਜਿਹੜਾ ਤੁਹਾਡੀ ਸੱਥ 'ਚ ਵਿਕ ਰਿਹਾ। ਤਾਂ ਮੇਰੇ ਭਰਾ, ਵੱਧ ਤੋਂ ਵੱਧ ਵੀਡੀਓ ਸੁਣਨ ਸਾਰ ਸ਼ੇਅਰ ਕਰ ਦਿਓ। ਆਪਦਾ ਕੈਮਰਾ ਚੱਕੋ ਟਰਾਲੀ ਵਾਲੇ ਕੋਲੇ ਕਿ ਮਿੱਤਰਾ, ਪੰਜਾਹ ਪੰਜਾਹ ਹਜ਼ਾਰ ਦੀ ਸ਼ਰਤ ਤੇ ਆ ਜਾ। ਤੁਸੀਂ ਆਪਦਾ ਪਿੰਡ ਤਾਂ ਬਚਾ ਲਓਗੇ ਜੇ ਉੱਥੋਂ ਤੁਰ ਕੇ ਅੱਗੇ ਜਾ ਵੜੇ, ਅਗਲੇ ਪਿੰਡ ਵਾਲੇ ਫਿਰ ਉਵੇਂ ਕਰੋ। ਤਾਂ ਅੱਜ ਉਹਨਾਂ ਨੇ ਫੜਿਆ ਤਾਂ ਹੱਥ ਬੰਨ੍ਹ ਕੇ ਲੱਖੇ ਸਿਧਾਣੇ ਤੋਂ ਉਹਨਾਂ ਨੇ ਮਾਫੀ ਮੰਗ ਕੇ ਟਰਾਲੀ ਛੱਡੀ। ਇਹ ਜਿਹਾ ਆਪਣਾ ਸਿਹਤ ਵਿਭਾਗ ਦਾ ਤੇ ਆ ਲੱਲੀ ਛੱਲੀ ਸਿਸਟਮ ਹੈ। ਉੱਥੇ ਕੋਈ ਅਫਸਰ ਨਹੀਂ ਆਇਆ ਸੈਂਪਲ ਭਰਨ, ਕੋਈ ਵੀ, ਕਿਉਂਕਿ ਤੜਕੇ ਤੁਹਾਨੂੰ ਪਤਾ ਦਵਾਈ ਬੂਟੀ ਵਾਲੇ ਸਾਰੇ ਸੱਜਣ ਹੈ ਤੇ ਸੰਘਣਾ ਪਾਣੀ ਪੀਂਦੇ ਹੈ ਤੇ ਉਹ ਹੌਲੀ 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 ਕਿਤੇ ਦਸ ਵਜੇ ਨੂੰ ਰੇਸ ਫੜਦੇ ਹੈ। ਉਹਨੇ ਫੜ ਲਏ ਤੜਕੇ ਅੱਠ ਵਜੇ, ਸਾਢੇ ਅੱਠ ਵਜੇ ਬੰਦੇ ਪਿੰਡ 'ਚ ਆਏ ਵੇ। ਤਾਂ ਮਿੱਤਰੋ, ਗੱਲ ਸੁਣ ਲਓ, ਆਪਣੇ ਸਾਰਿਆਂ ਵਾਸਤੇ ਇਹ ਗੱਲ ਹੈ, ਸਾਰਿਆਂ ਵਾਸਤੇ ਵੀਡੀਓ ਹੈ, ਕਈ ਵਾਰੀ ਦਿਮਾਗ 'ਚ ਨਹੀਂ ਆਉਂਦੀ। ਜਿੱਦਣ ਕੋਈ ਟੱਕਰ ਜੇ ਟਰਾਲੀ ਗੁੜ ਵਾਲਾ, ਉਹਨੂੰ ਘੇਰੋ ਤੇ ਹੱਥ ਬੰਨ੍ਹ ਕੇ ਆਖੋ, ਬਾਈ ਜੀ, ਆਹ ਕੈਮਰਾ ਚੱਲਦਾ, ਇਹਦੇ ਅੱਗੇ ਬੋਲਦੇ ਕਿ ਸਾਡੇ ਗੁੜ ਦੇ ਵਿੱਚ ਕੋਈ ਕੈਮੀਕਲ ਨਹੀਂ ਤੇ ਆਪਾਂ ਚਲੋ ਸੈਂਪਲ ਭਰਾਉਣੇ ਆ, ਤੇ ਜੇ ਤੁਸੀਂ ਟੈਸਟ ਹੋ ਗਏ, ਇੱਕ ਨੰਬਰ ਤੁਹਾਡਾ ਗੁੜ ਨਿਕਲਿਆ ਆ, ਕੈਮੀਕਲ ਨਾ ਹੋਇਆ, ਤਾਂ ਪੰਜਾਹ ਹਜ਼ਾਰ ਦੀ ਸ਼ਰਤ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।